ਮੈਂ ਵੀ ਪਿਛਲੇ 1.5 ਮਹੀਨੇ ਤੋਂ ਲਗਾਤਾਰ ਆਪਣੇ ਭਰਾ ਨੂੰ ਮਿਲਣ ਵਾਸਤੇ ਇਸ ਸਰਕਾਰ ਤੋਂ ਮਨਜ਼ੂਰੀ ਮੈਂ ਮੰਗ ਰਹੀ ਹਾਂ ਕਿ ਮੈਨੂੰ ਪਰਮਿਸ਼ਨ ਦਿੱਤੀ ਜਾਏ ਜਿਹੜੇ ਹਰੇਕ ਦਾ ਇੱਕ ਹੱਕ ਹੁੰਦਾ ਹੈ ਤੇ ਪਿਛਲੇ 4 ਦਿਨਾਂ ਤੋਂ ਮੈਂ ਮੰਗ ਕੀਤੀ ਹੈ ਕਿ ਇਸ ਰਖੜੀ ਦੇ ਤਿਉਹਾਰ ਵਾਸਤੇ ਮੈਂ ਆਪਣੇ ਭਰਾ ਦੇ ਘਰ ਆਈ ਚ ਮੈਂ ਵੀ ਇੱਕ ਭੈਣ ਹੋਣ ਦੇ ਨਾਤੇ ਮੈਂ ਵੀ ਰਖੜੀ ਬੰਨਣਾ ਚਾਹੁੰਦੀ ਹਾਂ ਮੈਨੂੰ ਪਰਮਿਸ਼ਨ ਦਿੱਤੀ ਜਾਏ ਤੇ ਇਸ ਨਸ਼ੇ ਦੇ ਸੱਤਾ ਦੇ ਨਸ਼ੇ ਤੇ ਧੋਤ ਧੋਖ ਮੰਤਰੀ ਨੇ रोक के रखा है तो आज मेरी गड़ियानु जो अंदर नहीं आंदा <laughs> मैं सुर के ਸਾਡੇ ਸਾਹਮਣੇ ਮੈਂ ਅੰਦਰ ਆ ਗਈ ਆ ਕਿ ਮੈਂ ਅੱਜ ਐਸੇ ਆਈ ਆ ਮੇਰਾ ਹੱਕ ਬੰਦਾ ਹੈ ਕਿਸ ਕਾਨੂੰਨ ਦੇ ਥੱਲੇ ਕਿਸ ਮੈਨੂਅਲ ਦੇ ਥੱਲੇ ਇਹ ਨਹੀਂ ਕਿ ਤੁਸੀਂ ਰਖੜੀ ਨਹੀਂ ਬਨ ਸਕਦੇ ਆਪਣੇ ਭਰਾ ਨੂੰ ਤੇ ਜਿੱਥੇ ਬਾਕੀ ਭੈਣਾਂ ਬਨਦੀਆਂ ਨੇ ਮੇਰਾ ਵੀ ਹੱਕ ਬੰਦਾ ਮੈਂ ਦਿੱਲੀੋਂ ਇਸ ਮੌਸਮ ਦੇ ਬਾਵਜੂਦ ਮੈਂ ਇੱਥੇ ਆਈ ਆ ਕਿਉਂਕਿ ਸਰਕਾਰ ਨੇ ਮੈਨੂੰ ਪਰਮਿਸ਼ਨ ਦੇ ਕੋਈ ਨਕਾਰ ਕਿਉਂ ਕਰ ਰਿਹਾ ਹੈ ਗਾਣ ਲਗਾਤਾਰ 4 ਦਿਨਾਂ ਦਾ ਮੈਂ ਮੰਗ ਰਹੀ ਹਾਂ ਰਖੜੀ ਵਾਸਤੇ ਤੇ 1.5 ਮਹੀਨੇ ਦਾ ਸੀ ਮੰਗ ਰਹੀ ਹਾਂ ਮਿਲਣ ਵਾਸਤੇ ਤੇ ਅੱਜ ਮੈਂ ਇੱਥੇ ਖੜ੍ਹੀ ਆ ਜਦੋਂ ਤਾਈ ਮੈਨੂੰ ਇਹ ਮੌਕਾ ਇਹ ਮੈਨੂੰ ਰਖੜੀ ਨਹੀਂ ਕਰਨ ਦੇਦੇ ਪਤਾ ਨਹੀਂ ਕਿਉਂ ਇਹ ਦੀ ਖਬਰ ਆਠੇਗੀ ਕਿ ਇੱਕ ਪੈਨ ਦੇ ਭਰਾ ਦੇ ਕਲਾਈ ਤੇ ਧਾਗਾ ਬੰਨਣ ਤੋਂ ਵੀ ਇਸ ਭਗਵੰਤ ਮਾਨ ਨੂੰ ਇੰਨੀ ਹੜਬੜਾਹਤ ਹੋਈ ਹੋਈ ਹੈ ਤੇ ਮੈਂ ਬੇਨਤੀ ਕਰਦੀ ਆ ਕਿ ਮਨੁੱਖੀ ਅਧਿਕਾਰਾਂ ਨੂੰ ਇਹੋ ਜਿਹੇ ਛਿੱਕੇ ਤੇ ਨਾ ਟੰਗ ਚੰਗੇ ਮਾਰੇ ਦਿਲਾਉਂਦੇ ਰਹਿੰਦੇ ਨੇ ਲੇਕਿਨ ਇਹ ਰਿਸ਼ਤੇ ਦੀ ਕਦਰ ਕੀਮਤ ਨੂੰ ਇਸ ਪਾਵਨ ਦਿਨ ਦੀ ਕਦਰ ਕੀਮਤ ਨੂੰ ਸਮਝਿਓ ਤੇ ਇੱਕ ਭੈਣ ਨੂੰ ਆਪਣੇ ਭਰਾ ਦੇ ਕਲਾਈ 'ਤੇ ਰਖੜੀ ਬੰਨਣ ਵਾਸਤੇ ਦਿੱਲੀੋਂ ਮੈਂ ਤੁਰ ਕੇ ਆਈ ਆ ਤੇ ਮੈਨੂੰ ਇਹ ਜਿਹੜਾ ਮੇਰਾ ਹੱਕ ਬੰਦਾ ਹੈ ਮੇਰਾ ਰਾਈਟ ਬੰਦਾ ਹੈ ਇਹ ਮੈਨੂੰ ਸਰ ਕੇਸ ਨੂੰ ਕਿਸ ਤਰ੍ਹਾਂ ਦੇਖਦੀ ਆਹ ਤਾਂ ਕੋਈ ਬਾਤ ਹੈ ਜਿਹੜਾ ਕੇਸ ਹੈਗਾ ਨਸ਼ੇ ਦਾ ਕੇਸ ਹੈਗਾ ਨਸ਼ਾ ਦੀ ਗੱਲ ਕਰਦੇ ਜਿਹੜਾ ਨਸ਼ਾ ਬੰਦਿਆ ਇਹਨੂੰ ਮੇਰੇ ਭਰਾ 'ਤੇ ਕਰੋ ਉਹਨੇ ਕੱਲ ਫਰੀਦਕੋਟ ਤੇ ਐਮਐਨਏ ਉਹਦੇ ਪੀਏ ਤੋਂ ਉਹਦੀ ਗੱਡੀ ਤੋਂ 350 ਗਾਮ ਘੇਰੋ ਐਨ ਫੜਿਆ ਗਿਆ ਰੰਦੇ ਖਾਤੀ ਤੇ ਪੁਲਿਸ ਨੇ ਉਹਨੂੰ ਕ੍ਰੀਮ ਚੇਟ ਲੱਤੀ ਪਰ ਉਹਨੂੰ ਪਤਾ ਹੀ ਨਹੀਂ ਸੀ ਤੋੜਨ ਵਾਲਾ ਕੰਡਾ ਉਹਦੇ ਨਾਲ ਹੀ ਆਇਆ